ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਤਿੰਨ ਗੱਬਣ ਤੇ ਇੱਕ ਤਾਜੀ ਸੂਈ ਤੇ ਇੱਕ ਤੋਕੜ, ਠੀਕ ਹੈ ਨਾ। ਬਾਈ ਜੀ ਨਾਲ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵੀਰੇ ਰਾਜਾ।
ਪਿੰਡ?
ਢੁੱਡੀਕੇ।
ਜ਼ਿਲ੍ਹਾ?
ਮੋਗਾ ਵੀਰੇ।
ਹਾਂਜੀ, ਪਹਿਲੀ ਗੱਲ ਜਾਣਕਾਰੀ ਦਿਓ।
ਇਹ ਵੀਰੇ ਦੂਜਾ ਸੂਆ ਸੂਈ ਆ।
ਹਾਂਜੀ।
ਤੇ ਮੰਨ ਲਓ ਤੜਕੇ ਸੂਈ 7-8 ਵਜੇ, ਜੇਰ ਜੂਰ ਪੈ ਗਈ।
ਹਾਂਜੀ ਹਾਂਜੀ।
ਤੇ 20 ਕੁ ਮਿੰਟ ਹੋਏ ਜੇਰ ਪਈ ਨੂੰ।
ਰੇਟ?
ਰੇਟ ਵੀਰੇ ਜਿੰਨਾ ਮਰਜ਼ੀ 72,000 ਚ ਮਾਨਤਾਨ ਕਰ ਦਾਂਗੇ।
ਬੱਸੀ ਮਗਰ?
ਮਗਰ ਵੱਛੀ ਆ ਵੀਰੇ।
ਠੀਕ ਹੈ ਜੀ। ਹਾਂਜੀ, ਅਗਲੀ ਦਾ ਜੀ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਦਿਨ ਲੈਂਦੀ ਆ 5 ਤੋਂ 7।
ਹਾਂਜੀ।
ਦੁੱਧ ਨੇ ਪਲੂਨ ਨੇ 18-20 ਕਿਲੋ ਦਿੱਤਾ।
ਹਾਂਜੀ।
18-20 ਕਿਲੋ ਮੰਨ ਕੇ ਕੋਈ ਰੱਖੀ ਲੈ ਲਵੇ।
ਰੇਟ?
ਰੇਟ ਦਾ ਫੋਨ ਤੇ ਕਰਾਂਗੇ ਵੀਰੇ।
ਹਾਂਜੀ, 3 ਨੰਬਰ ਦਾ ਜੀ।
ਇਹ ਵੀਰੇ ਤੀਜਾ ਸੂਆ ਸੂੰਦੀ ਆ, ਉਹਦੇ ਨੇ 20 ਕਿਲੋ ਦਿੱਤਾ ਦੂਜੇ ਸੂਏ।
ਹਾਂਜੀ।
20 ਕਿਲੋ ਮੰਨ ਕੇ ਕੋਈ ਰੱਖੀ ਲੈ ਲਵੇ।
ਠੀਕ ਹੈ ਜੀ।
ਦਿਨ 5-7 ਲੈਂਦੀ ਆ।
ਰੇਟ?
ਰੇਟ ਦਾ ਵੀ ਫੋਨ ਤੇ ਕਰ ਲਾਂਗੇ।
ਹਾਂਜੀ, 4 ਨੰਬਰ ਦਾ।
ਇਹ ਵੀਰੇ ਜਰਸੀ ਆ, ਦੂਜਾ ਸੂਆ।
ਹਾਂਜੀ।
ਤੇ ਦਿਨ 10 ਲੈਂਦੀ ਆ ਹਲੇ।
10 ਲੈਂਦੀ ਜੀ।
ਹਾਂਜੀ ਵੀਰੇ।
ਇਹਦਾ ਰੇਟ?
ਇਹਦਾ 45,000 ਰੁਪਇਆ ਵੀਰੇ।
ਠੀਕ ਹੈ। ਹਾਂਜੀ, 5 ਨੰਬਰ।
ਇਹ ਵੀਰੇ ਤੋਕੜ ਆ, 1.5 ਮਹੀਨਾ ਹੋਇਆ ਟੀਕਾ ਭਰਾ ਇਹਨੂੰ।
ਹਾਂਜੀ।
ਮਾਲਕਾਂ ਦਾ ਸੁਣਦਾ ਹੈਗਾ। ਦੁੱਧ ਇਹਦੇ ਥੱਲੇ 12-13 ਕਿਲੋ, 10 ਕਿਲੋ ਦੀ ਗਾਰੰਟੀ ਹੋਊ।
ਤੇ ਰੇਟ?
ਰੇਟ ਵੀਰੇ 33,000 ਦੇ ਦਾਂਗੇ।
ਲੋ ਭਰਾ, ਇਹਦਾ 33,000। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਇੱਕ ਤਾਜੀ ਸੂਈ ਵੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ ਲੂਵਾ, ਕੁਆਲਿਟੀ ਮਗਰ ਬੱਸੀ ਹੈ ਬਹੁਤ ਸੋਹਣੀ। ਠੀਕ ਹੈ ਜੀ, ਤਿੰਨ ਗੱਬਣ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਬੈਕ ਸਾਈਡ ਤੇ ਟਾਈਟਲ 'ਚ ਨੰਬਰ ਚੱਲਦਾ ਭਰਾ। Okay bye.